ਸਾਰੇ ਮੇਰੇ ਵੀਡੀਓ ਨੂੰ ਦੇਖਣ ਵਾਲਿਆਂ ਦਾ ਬਹੁਤ-ਬਹੁਤ ਸਤਿਕਾਰ, ਬਹੁਤ-ਬਹੁਤ ਧੰਨਵਾਦ। ਅੱਜ ਆਪਾਂ ਗੱਲ ਕਰਦੇ ਹਾਂ ਅਟੇਰਨਾ। ਅਟੇਰਨਾ ਕੀ ਹੁੰਦਾ? ਸਾਡੀਆਂ ਬੀਬੀਆਂ ਗਲੋਟਿਆਂ ਦੇ ਸੂਤ ਨੂੰ ਅਟੇਰ ਕੇ ਗੋਲੇ ਬਣਾਉਂਦੀਆਂ ਸੀ ਜਿਹੜੇ ਸੰਦ ਉੱਤੇ, ਉਹਨੂੰ ਅਟੇਰਨਾ ਆਖਦੇ ਆ। ਇਹਦੀ ਸ਼ਕਲ ਡਮਰੂ ਵਰਗੀ ਹੁੰਦੀ ਆ। ਇਹ ਲੱਕੜ ਦਾ ਬਣਿਆ ਹੁੰਦਾ। ਅਟੇਰਨੇ ਨੂੰ ਖੱਬੇ ਹੱਥ ਵਿੱਚ ਫੜ ਕੇ ਗਲੋਟੇ ਦਾ ਧਾਗਾ ਤੰਦ ਕੱਢ ਕੇ ਇੱਕ ਸਿਰੇ ਉੱਤੇ ਚਿਪਕਾ ਲਿਆ ਜਾਂਦਾ ਸੀ। ਸੂਤ ਦੇ ਦੋ ਜਾਂ ਤਿੰਨ ਧਾਗੇ ਜੋੜ ਕੇ ਅਟੇਰਿਆ ਜਾਂਦਾ ਸੀ। ਇਹਦੇ ਨਾਲ ਹੀ ਸੂਤ ਦੋ ਲੜਾ, ਤਿੰਨ ਲੜਾ, ਜਿੰਨੇ ਦੀ ਲੋੜ ਆ, ਆਠੇ ਦੀ ਸ਼ਕਲ ਵਿੱਚ ਬਲਿਆ ਜਾਂਦਾ। ਅਟੇਰਨੇ ਤੋਂ ਜਿਹੜਾ ਲੱਛਾ ਲਾਹਿਆ ਜਾਂਦਾ, ਉਹਨੂੰ ਅੱਟੀ ਕਿਹਾ ਜਾਂਦਾ। ਅਟੇਰਨ ਦਾ ਕੰਮ ਔਰਤਾਂ ਹੀ ਕਰਦੀਆਂ ਸਨ। ਚਰਖੇ ਨਾਲ ਕੱਤੇ ਸੂਤ ਦੇ ਗਲੋਟਿਆਂ ਦੇ।